ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਉਹਦੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਆ ਸੱਤ ਤੋਂ ਅੱਠ ਚੀਜ਼ਾਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। Like, share, comment, channel follow ਕਰ ਦਿਓ। 16 ਫੁੱਟਾ ਟਰਾਲਾ, ਏਰੀਆ ਲੁਧਿਆਣਾ ਤੇ 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, ਪੱਤੀ ਵਾਲਾ ਬੈੱਡ 3 ਫੁੱਟ, 3.5 ਫੁੱਟ ਤੇ ਪੂਰਾ ਹੈਵੀ ਟਰਾਲਾ ਬਣਿਆ ਵਾ ਤੇ ਥੰਮਣ ਸੁੰਕ ਬਣਿਆ ਵਾ ਇਹ। ਤੇ 10 ਇੰਚੀ ਗਾਡਰਾਂ 'ਚ, 10 ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, 20 ਬਾਈ ਦੇ ਬੈਰਿੰਗਾਂ 'ਚ, 3 ਫੁੱਟ ਬੈੱਡ 'ਚ, ਪੱਤੀ ਵਾਲੇ 'ਚ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ। 56 ਇੰਚ ਮੱਚੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ। ਰੱਸੇ ਕਸਣ ਵਾਲਾ ਲੱਗਿਆ ਵਾ ਤੇ ਵੱਡਾ ਟੂਲ ਬਾਕਸ ਲੱਗਿਆ। ਮੰਜੇ ਦਾ ਪਤਾ ਨਹੀਂ ਹੈਗਾ ਤੇ ਨਹੀਂ। 3.5 ਫੁੱਟ ਬੈੱਡ, 10 ਇੰਚੀ ਗਾਡਰਾਂ ਦੇ ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ। 60 ਪੈਸੇ ਟਾਇਰ ਆ, 60 ਪੈਸੇ ਟਾਇਰ ਆ ਤੇ ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੁੱਤਾ ਦੂਜਾ ਉਹ ਲੌਕ ਲੱਗਿਆ ਵਾ ਤੇ ਕੁੱਤੇ ਲੌਕ ਵੀ ਲੱਗੇ, ਸਾਰਾ ਕੁਝ ਲੱਗਿਆ ਵਾ ਤੇ ਫਰਸ਼ ਪੂਰੀ ਸਾਫ਼ ਪਈ ਆ, ਜਾਜੀ ਫਰਸ਼ ਆ। ਰੇਟ ਹੈਗਾ 3,55,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਤੇ 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰਾਲਾ 16 ਫੁੱਟਾ, 16 7 ਦਾ, ਏਰੀਆ ਲੁਧਿਆਣਾ, 3,55,000 ਰੁਪਈਆ ਰੇਟ। ਸੋਨਾਲੀਕਾ ਟਰੈਕਟਰ ਆ, 2000 ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। 70 ਪੈਸੇ, 80 ਪੈਸੇ ਟਾਇਰ ਮਗਰਲੇ ਆ ਤੇ ਮੂਹਰਲੇ ਟਾਇਰ ਹੈਗੇ ਆ 40 45 ਪੈਸੇ ਤੇ ਇੰਜਣ ਗੇਅਰ ਲਿਫਟ ਦਾ ਸਾਰਾ ਕੰਮ ਹੋਇਆ ਵਾ। ਪਹਿਲੇ ਨਾਂ ਦੇ ਆ ਟਰੈਕਟਰ, ਏਰੀਆ ਤਰਨਤਾਰਨ, ਡਬਲ ਡਿਸਟ੍ਰੀਬਿਊਟਰ ਲੱਗਿਆ ਵਾ। ਲਿਫਟ ਦਾ, ਗੇਅਰ ਦਾ ਤੇ ਇੰਜਣ ਦਾ ਕੰਮ ਸਾਰਾ ਹੋਇਆ ਵਾ। ਪਹਿਲੇ ਨਾਂ ਦੇ ਟਰੈਕਟਰ ਆ, ਜ਼ਿਮੀਂਦਾਰ ਕੋਲੇ ਟਰੈਕਟਰ ਖੜਾ ਇਹ ਤੇ ਮਾਲਕ ਵੀ ਦੇ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ ਇਹਦਾ 2.5 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਜਾਬ ਨੰਬਰ ਆ ਤੇ ਏਰੀਆ ਤਰਨ ਤਾਰਨ, ਤਰਨ ਤਾਰਨ ਦੇ ਵਿੱਚ ਟਰੈਕਟਰ ਖੜਾ ਇਹ ਤੇ ਨਵਾਂ ਰੈਡੀਏਟਰ ਲੱਗਿਆ ਵਾ ਤੇ 90 90 ਪਲਾਈ ਵਾਲਾ ਇਹ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ।
265 ਟਰੈਕਟਰ ਆ, ਏਰੀਆ ਜਲੰਧਰ, ਪਿੰਡ ਭੋਪੁਰ, ਤੇ ਭੋਪੁਰ ਪਿੰਡ ਆ ਜ਼ਿਲ੍ਹਾ ਜਲੰਧਰ ਦੇ ਵਿੱਚ। ਇੰਜਣ ਗੇਅਰ ਲਿਫਟ ਦਾ ਓਕੇ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਪੀਲੇ ਰਿੰਬਾਂ 'ਚ ਆ। ਰੇਟ ਹੈਗਾ 1,30,000 ਰੁਪਈਆ ਤੇ ਮਾਡਲ ਹੈਗਾ 2000 ਮਾਡਲ, 2002, ਤੇ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ। ਰੇਟ ਹੈਗਾ 1,30,000 ਰੁਪਈਆ 265 ਦਾ। ਇੱਕ ਵੀਰ ਕੋਲੇ, ਇਸੇ ਵੀਰ ਕੋਲੇ 575 ਆ, 2011 ਮਾਡਲ ਆ ਉਹ ਟਰੈਕਟਰ ਆ ਦਿਆ ਗਿਆ। 575 tractor, 2011 model, engine gear lift ਦਾ ਓਕੇ ਆ ਤੇ ਡਬਲ ਕਲੱਚ ਆ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ ਦਾ ਹੈ ਨਹੀਂ ਤੇ 80 90 ਪੈਸੇ ਟਾਇਰ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,90,000 ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 575, ਟਾਇਰ ਤੋਂ ਨਹੀਂ ਵੇਖ ਹੀ ਸਕਦੇ ਕਿੰਨੇ ਕੁ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਜਲੰਧਰ, ਪਿੰਡ ਭੋਪੁਰ, ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਘੋੜਾ ਬੰਪਰ ਲੱਗਿਆ ਵਾ, ਲਾਈਟਾਂ ਸ਼ਾਈਟਾਂ, ਗੇਅਰ ਲਿਫਟ ਦਾ ਇਹ ਓਕੇ ਆ ਜਮਾਂ। ਤੇ 2015 ਮਾਡਲ ਆ ਟਰੈਕਟਰ। ਟਰੈਕਟਰ ਨੰਬਰ ਬਾਹਰਲਾ, ਏਰੀਆ ਯੂਪੀ ਬਿਹਾਰ ਦਾ ਟਰੈਕਟਰ ਆ ਇਹ। ਇੰਜਣ ਗੇਅਰ ਲਿਫਟ ਦਾ ਓਕੇ ਆ, 60 ਹਾਰਸ ਪਾਵਰ ਆ, RS Sonalika ਤੇ ਪੂਰਾ ਸ਼ਿੰਗਾਰਿਆ ਵਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। 2015 ਮਾਡਲ, ਇੰਜਣ ਗੇਅਰ ਲਿਫਟ ਦਾ ਓਕੇ, ਡਬਲ ਕਲੱਚ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ। ਤੇ ਵੇਖ ਲਓ ਕਿੰਨੀ ਭਾਰੀ ਛਤਰੀ ਲੱਗੀ ਵੀ ਹੈ ਟਰੈਕਟਰ ਦੀ। ਤੇ ਰੇਟ ਹੈਗਾ 2,90,000 ਰੁਪਈਆ ਆ, 3,90,000, ਸੌਰੀ ਵੀਰੇ, 3,90,000 ਰੁਪਈਆ ਰੇਟ ਆ। 2015 ਮਾਡਲ ਆ ਤੇ 70 80 ਪੈਸੇ ਟਾਇਰ ਆ ਟਰੈਕਟਰ ਦੇ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ 3 ਕੁਇੰਟਲ ਦਾ ਛਤਰੀ ਤੇ ਲੋਹਾ ਲੱਗਿਆ ਹੋਊਗਾ, ਬੰਪਰ ਬਹੁਤ ਭਾਰਾ ਲੱਗਿਆ ਵਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਨੰਬਰ ਬਾਹਰਲਾ ਟਰੈਕਟਰ ਦਾ, ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਵਾਹੁਣ ਨੂੰ ਘਰੇ ਕੁਛ ਨਹੀਂ ਆਉਂਦਾ ਟਰੈਕਟਰ ਆ, ਬੁੰਡ ਭੋਸੜਾ ਜਿਹਾ ਲਾਹ ਦੇਵੇ ਸਾਰਾ, ਕਿਹੜਾ ਹਾਰ ਸ਼ਿੰਗਾਰ ਲਾਇਆ ਵਾ। ਤੇ ਇੰਜਣ ਗੇਅਰ ਲਿਫਟ ਤਾਂ ਵਧੀਆ ਟਰੈਕਟਰ, 2015 ਮਾਡਲ, ਰੇਟ ਹੈਗਾ 3,90,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 86 ਮਾਡਲ ਟਰੈਕਟਰ ਆ, 80 5 85 85 86, 86 ਮਾਡਲ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ, 911 ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕੰਮ ਸਾਰਾ ਹੋਇਆ ਵਾ, 65 ਬਾਈ ਟਰੈਕਟਰ ਹੋਇਆ ਵਾ ਤੇ ਡਬਲ ਸਾਰਾ ਕੁਝ ਵਧੀਆ ਟਰੈਕਟਰ ਆ। ਤੇ ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ। ਤੇ ਸ਼ੋਅ ਦਾ ਪਤਾ ਨਹੀਂ ਹੈਗੀ ਤੇ ਹੈ ਨਹੀਂ, ਉਹ ਤੁਸੀਂ ਫੋਨ ਲਾ ਕੇ ਪੁੱਛ ਸਕਦੇ। 65 ਬਾਈ ਹੋਇਆ ਵਾ ਟਰੈਕਟਰ, ਕਿ 911 ਦੀ ਸ਼ੋਅ ਬਹੁਤ ਸੈੱਟ ਕਰਨੀ ਔਖੀ ਕਦੋਂ 65 ਬਾਈ ਹੋਇਆ ਹੋਵੇ।
ਤੇ ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2 ਲੱਖ, 1,75,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 1,75,000 ਰੁਪਈਆ ਰੇਟ ਆ ਤੇ 60 ਪੈਸੇ 70 ਪੈਸੇ ਟਾਇਰ ਆ ਤੇ ਕੋਕਾ ਪੀਸ ਟਰੈਕਟਰ ਕਿਸੇ ਵੀਰ ਭਾਈ। 2020 ਮਾਡਲ ਟਰੈਕਟਰ ਆ, ਏਰੀਆ ਅੰਮ੍ਰਿਤਸਰ, ਸੋਨਾਲੀਕਾ 750 ਸਿਕੰਦਰ ਤੇ ਇੰਜਣ ਗੇਅਰ ਲਿਫਟ ਤਾਂ ਓਕੇ ਆ, 14 ਦੇ ਟਾਇਰਾਂ 'ਚ ਆ ਇਹ ਤੇ 1300 ਘੰਟਾ ਟਰੈਕਟਰ ਚੱਲਿਆ ਵਾ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ ਪਿੰਡ ਮਨੀਠਾ ਤੇ 80 90 ਪੈਸੇ, 90 ਪੈਸੇ ਟਾਇਰ ਆ ਤੇ ਉੱਚੇ ਪੈਰਦਾਨ ਆ, ਡਬਲ ਕਲੱਚ ਆ, ਡਿਸਕ ਬ੍ਰੇਕਾਂ, ਡਬਲ ਡਿਸਟਰੀਬਿਊਟਰ ਆ, ਸਾਈਡ ਗੇਅਰ ਆ, 3 ਸਪੀਡ ਆ, 3 ਸਪੀਡ ਆ ਇਹ ਟਰੈਕਟਰ ਸੋਨਾਲੀਕਾ 20 ਮਾਡਲ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇਹਦਾ 5,15,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ ਸੋਨਾਲੀਕਾ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। 855 ਟਰੈਕਟਰ ਆ, 2002 ਮਾਡਲ ਆ, 2002 ਮਾਡਲ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ ਤੇ ਲਿਫਟ ਦਾ, ਗੇਅਰ ਦਾ, ਇੰਜਣ ਦਾ ਸਾਰਾ ਕੰਮ ਹੋਇਆ ਵਾ ਤੇ ਕੋਈ ਟਰੈਕਟਰ ਦੇ ਵਿੱਚ ਨੁਕਸ ਨਹੀਂ। ਮਡਗਾਰਡ ਸ਼ਗਾਰਡ ਵਧੀਆ ਪਏ ਆ, ਗਲੇ ਸੜੇ ਕਿਤੋਂ ਨਹੀਂ ਤੇ ਸ਼ੋਅ ਦਾ ਰੰਗ ਵਧੀਆ ਪਿਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ ਤੇ ਰੇਟ ਇਹਦਾ ਦੱਸਿਆ ਨਹੀਂ, ਰੇਟ ਤੋਂ ਨਹੀਂ ਫੋਨ ਤੇ ਕਰ ਸਕਦੇ ਆ। ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਹੁੱਕ ਪੂਰੀ ਵਧੀਆ ਲੱਗੀ ਵੀ ਟਰੈਕਟਰ ਦੇ ਮਗਰ ਤੇ ਮਡਗਾਰਡ ਸ਼ਗਾਰਡ ਕਿਤੋਂ ਗਲੇ ਨਹੀਂ, ਰੰਗ ਨਵਾਂ ਪਿਆ ਜਮਾਂ ਟਰੈਕਟਰ ਦਾ ਤੇ 2002 ਮਾਡਲ ਆ ਤੇ ਪਾਵਰ ਸਟੀਅਰਿੰਗ ਤੋਂ ਬਿਨਾਂ ਹੀ ਆ ਇਹ। ਤੇ ਰੇਟ ਫੋਨ ਤੇ ਕਰ ਸਕਦੇ ਆ। ਰੇਟ 2.5 ਲੱਖ ਦੇ ਆਸੇ ਪਾਸੇ ਹੋਊਗਾ ਇਹ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ, 80 90 ਪੈਸੇ ਟਾਇਰ ਆ, 70 80 ਪੈਸੇ। 735 ਤੇ 1998 ਮਾਡਲ ਆ ਇਹ ਤੇ 35 40 ਪੈਸੇ ਟਾਇਰ ਆ ਟਰੈਕਟਰ ਦੇ, ਇੰਜਣ ਗੇਅਰ ਲਿਫਟ ਤਾਂ ਓਕੇ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਵਧੀਆ ਟਰੈਕਟਰ ਆ ਤੇ ਕੋਕਾ ਪੀਸ ਟਰੈਕਟਰ ਆ, ਏਰੀਆ ਲੁਧਿਆਣਾ ਲੁਧਿਆਣਾ ਏਰੀਆ ਵੀਰ ਦਾ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਡਬਲ ਕਲੱਚ ਜਾਂ ਸਿੰਗਲ ਕਲੱਚ ਚ ਆ, ਸੌਰੀ ਵੀਰੇ। ਤੇ ਵਧੀਆ ਮਰਗਾੜ ਸ਼ਗਾੜ ਨਵੇਂ ਲੱਗੇ ਹੋਏ ਟਰੈਕਟਰ ਨੂੰ। ਰੇਟ ਹੈਗਾ 1,35,000, 1,35,000 ਰੁਪਈਆ ਰੇਟ ਆ। 1998 ਮਾਡਲ ਆ ਤੇ 35 40 ਮੂਹਰਲੇ ਟਾਇਰ 35 ਪੈਸੇ ਆ, ਮਗਰਲੇ ਟਾਇਰ 70 80 ਪੈਸੇ ਆ। 1,35,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇ। 2010 ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ ਟਰੈਕਟਰ, ਫਾਰਮ ਟਰੈਕ 60 ਤੇ ਪੇਂਟ ਹੋਇਆ ਵਾ ਟਰੈਕਟਰ ਨੂੰ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਹਿੱਸੇ ਗੇਅਰ ਦੇ ਮਰਗਾੜਾਂ ਸ਼ਗਾੜਾਂ ਦੇ ਸਾਰੇ ਪੇਂਟ ਹੋਇਆ ਵਾ, ਇੱਕ ਹੁੱਕ ਨੂੰ ਨਾ ਪੇਂਟ ਨਹੀਂ ਹੋਇਆ ਤੇ ਹੋ ਸਕਦਾ ਮਾੜਾ ਮੋਟਾ ਸ਼ੋਅ ਨੂੰ ਹੋਇਆ ਹੋਵੇ। ਤੇ ਇਹ ਇੰਜਣ ਦੇ ਰੰਗ ਨਹੀਂ ਵੱਜਿਆ, ਨਾ ਹਿੱਸੇ ਤੇ ਵੱਜਿਆ ਮਗਰਲੇ ਤੇ। ਮਰਗਾੜ ਤੇ ਗੇਅਰ ਤੇ ਸ਼ੋਅ ਨੂੰ ਮਾੜਾ ਮੋਟਾ ਵੱਜਿਆ ਵਾ, ਮੂਹਰਲੇ ਹਿੱਸੇ ਨੂੰ ਹੋਇਆ ਵਾ। 2010 ਮਾਡਲ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 70 80 ਪੈਸੇ ਟਾਇਰ ਮਗਰਲੇ ਆ, ਮੂਹਰਲੇ ਟਾਇਰ ਹੈਗੇ ਆ 50 ਪੈਸਿਆਂ ਤੋਂ ਘੱਟ, 40 ਕੁ ਪੈਸੇ ਟਾਇਰ, ਮਗਰਲੇ ਟਾਇਰ ਹੈਗੇ 70 ਪੈਸੇ, 60। ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। Video like, share, comment, channel follow ਕਰਿਓ।